ਪੁੱਛਿਆ, ਤੂੰ ਆਪਣੇ ਮੁੰਡੇ ਨਾਲ ਗੱਲ ਕੀਤੀ? ਉਹ ਕਹਿੰਦੇ ਨਹੀਂ, ਉਹਨਾਂ ਨੇ ਕਿਹਾ ਜੇ ਤੂੰ ਮੁੰਡੇ ਦੇ ਫੋਨ ਤੇ ਫੋਨ ਕੀਤਾ ਤੇ ਉਹਨੂੰ ਜਾਨੋਂ ਮਾਰ ਦਾਂਗੇ। ਅਸੀਂ ਉਸੇ ਟਾਈਮ ਬੈਠ ਕੇ ਮੁੰਡੇ ਨਾਲ ਗੱਲ ਕੀਤੀ, ਉਹ ਬਾਜ਼ਾਰ 'ਚ ਆਪਣੇ ਦੋਸਤ ਨਾਲ ਘੁੰਮਦਾ ਪਿਆ ਸੀ। ਇਹ ਚੀਜ਼ ਜਿਨ੍ਹਾਂ ਦੇ ਬੱਚੇ ਫੋਰਨ ਰਹਿੰਦੇ ਉਹਨਾਂ ਨਾਲ ਹੋਰ ਜ਼ਿਆਦਾ ਹੈ ਜੀ। ਹਾਂਜੀ, ਮਾਨਯੋਗ ਕਮਿਸ਼ਨਰ ਪੁਲਿਸ ਜਲੰਧਰ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਪੂਰੇ ਜਲੰਧਰ ਸ਼ਹਿਰ ਦੇ ਵਿੱਚ ਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਹੈ ਚਲਾਈ ਜਾ ਰਹੀ ਹੈ, ਉਹਦੇ ਅੰਤਰਗਤ ਸਾਡਾ ਫੋਕਸ ਡਰੱਗ ਪੈਡਲਰ ਸਪਲਾਇਰਸ ਤੇ ਰੇਡ ਦੇ ਨਾਲ ਨਾਲ ਜਿਹੜਾ ਲੋਕਾਂ ਦੇ ਵਿੱਚ ਜਾਗਰੂਕਤਾ ਫੈਲਾਉਣਾ ਵੀ ਹੈ, ਤੇ ਇਹਦੇ ਅੰਤਰਗਤ ਜਿਹੜੀਆਂ ਸੰਪਰਕ ਮੀਟਿੰਗਸ ਵੱਖ-ਵੱਖ ਬੱਚਿਆਂ ਨਾਲ ਕਾਲਜ ਤੇ ਸਕੂਲਾਂ ਦੇ ਵਿੱਚ ਕੀਤੀ ਜਾ ਰਹੀ ਹੈ। ਸੋ ਉਸੇ ਲੜੀ ਦੇ ਵਿੱਚ ਅਸੀਂ ਅੱਜ ਦੁਆਬਾ ਕਾਲਜ ਦੇ ਵਿੱਚ ਆਏ ਹਾਂ। ਸਾਡੇ ਨਾਲ ਟ੍ਰੈਫਿਕ ਐਜੂਕੇਸ਼ਨ ਸੈੱਲ ਤੇ ਥਾਣਾ ਨੰਬਰ ਤਿੰਨ ਦੀ ਜਿਹੜੀ ਹੈ ਅ, ਸਾਰੀ ਫੋਰਸ ਵੀ ਮੌਜੂਦ ਸੀਗੀ। ਸੋ ਅੱਜ ਅਸੀਂ ਬੱਚਿਆਂ ਨਾਲ ਜਿਹੜੀ ਹੈ ਉੱਨੀ ਸੌ ਤੀਹ ਸਾਈਬਰ ਕ੍ਰਾਈਮ ਦੀ ਹੈਲਪਲਾਈਨ ਬਾਰੇ, ਜਿਹੜੀ ਸੇਫ ਪੰਜਾਬ ਦੀ ਸਾਡੀ ਨੰਬਰ ਹੈਗਾ ਵਾ ਸਤਾਨਵੇਂ ਉਨਾਸੀ ਸੌ ਪੂਰਾ ਦੋ ਸੌ ਪੂਰਾ, ਤੇ ਟ੍ਰੈਫਿਕ ਨਿਯਮਾਂ ਬਾਰੇ ਜਿਹੜੀ ਹੈ ਡਿਟੇਲ 'ਚ ਗੱਲ ਸਾਂਝੀ ਕੀਤੀ ਹੈ, ਤੇ ਸਾਨੂੰ ਉਮੀਦ ਹੈ ਕਿ ਇਹਨਾਂ ਤੇ ਬੱਚੇ ਫੋਲੋ ਕਰਕੇ ਨਸ਼ਿਆਂ ਦੇ ਕੋਹੜ ਤੋਂ ਦੂਰ ਰਹਿਣਗੇ ਤੇ ਹੋਰਾਂ ਨੂੰ ਵੀ ਇਹੀ ਸਲਾਹ ਦੇਣਗੇ।